ਨਹੀਂ ਫੜੇ ਸਰਪੰਚ ਨੇ, ਤੇ ਜਿਹੜਾ ਉਹ ਜਾਤੀ ਵਿਤਕਰਾ ਕਰਕੇ ਤੇ ਕਿੱਦਾਂ ਉਹਨਾਂ ਨਾਲ ਧੱਕਾ ਕੀਤਾ ਤੇ ਅੱਜ ਉਹ ਸਸਪੈਂਡ ਹੋ ਗਿਆ ਸਰਪੰਚ ਵੀ। ਇਸ ਕਰਕੇ ਆਪਾਂ ਨੂੰ ਓਨੇ ਚਿਰ ਇਨਸਾਫ ਨਹੀਂ ਮਿਲ ਸਕਦਾ ਜਿੰਨੀ ਦੇਰ ਆਪਾਂ ਇਕੱਠੇ ਨਹੀਂ, ਕਿਉਂਕਿ ਆਪਣੇ ਕੋਲ ਕੋਈ ਤਾਕਤ ਆ, ਲੋਕਾਂ ਦੀ ਤਾਕਤ ਆ। ਨਾ ਸਾਡੇ ਕੋਲ ਪੈਸਾ ਵਾ, ਨਾ ਸਾਡੇ ਕੋਲ ਰਾਜਨੀਤਿਕ ਤਾਕਤ ਆ, ਨਾ ਸਾਡਾ ਕੋਈ ਐਮਐਲਏ ਆ। ਇਸ ਕਰਕੇ ਜਿਹੜੇ ਇਹ ਮਤਲਬ ਆਪਣੇ ਆਪ ਨੂੰ ਧਨਾਢ ਬੰਦੇ ਸਮਝਦੇ ਆ, ਉਹ ਆਪਣੇ ਬੰਦਿਆਂ ਨੂੰ ਕਈ ਵਾਰੀ ਥੋੜੇ ਬਹੁਤੇ ਬੰਦਿਆਂ ਨੂੰ ਵਗਰਾ ਲੈਂਦੇ ਆ। ਇਹਦਾ ਹੱਥ ਰੱਖਣਾ ਵਾ, ਮਤਲਬ ਆ ਛਾਤੀ ਤੇ ਇਦਾਂ ਮਾੜਾ ਜਿਹਾ ਪਿੱਠ ਤੇ ਸਿਰ ਤੇ ਹੱਥ ਰੱਖ ਕੇ ਤੇ ਕਹਿਣਾ, ਚਲੋ ਜੀ ਆਓ ਜੀ ਮੇਰੇ ਭਰਾ ਵਾ ਤੁਸੀਂ, ਕੋਈ ਗੱਲ ਨਹੀਂ। ਤੇ ਜਿਹੜੇ ਬੰਦਾ ਧੱਕਾ ਕਰਦੇ ਆ, ਉਹ ਇਨਸਾਫ ਇੱਕੋ ਤਰੀਕੇ ਨਾਲ ਮਿਲ ਸਕਦਾ ਵਾ, ਸਿਰਫ ਅਸੀਂ ਇੱਕ ਦੂਜੇ ਦੀ ਮਦਦ ਕਰੀਏ। ਤੇ ਜੇ ਅਸੀਂ ਉਹਨਾਂ ਦੀਆਂ ਗੱਲਾਂ ਤੋਂ ਡਰ ਗਏ, ਕੰਮ ਆਪਾਂ ਮਿਹਨਤ ਕਰਨੀ ਆ ਆਪਣੀ, ਦਿਹਾੜੀ ਦੱਪਾ ਆਪਾਂ ਕਰਨਾ ਆਪਣਾ, ਤੇ ਦਿਹਾੜੀ ਕਰਕੇ ਰੋਟੀ ਖਾਣ ਵਾਲੇ ਨੂੰ ਕਾਹਦਾ ਮਤਲਬ ਡਰ ਹੈਗਾ ਵਾ? ਆਪਾਂ ਕਿਹੜਾ ਪਿੰਡ 'ਚ ਕੋਈ ਦਾਰੂ ਵੇਚਦੇ ਆ, ਕੋਈ ਚਿੱਟਾ ਵੇਚਦੇ ਆ, ਜਾਂ ਕੋਈ ਹੋਰ ਕੋਈ ਧੰਦਾ ਕਰਦੇ ਆ? ਫੈਕਟਰੀਆਂ ਸਾਡੀਆਂ ਨੇਗੀਆਂ, ਕੋਈ ਧੰਦਾ ਕੋਈ ਵੱਡਾ ਸਾਡਾ ਨਹੀਂਗਾ। ਦਿਹਾੜੀ ਵਾਲੇ ਨੂੰ ਕੀ ਬੰਦਾ ਕੀ ਨੁਕਸਾਨ ਕਰ ਦੂ? ਜੇ ਇਹਦੇ ਨਹੀਂ ਦਿਹਾੜੀ ਜਾਵਾਂ ਤੇ ਵਿਆਹ ਤੇ ਚੱਲ ਜਾਂਗੇ, ਇੱਥੇ ਕੀ ਫਰਕ ਪੈਂਦਾ? ਜੇ ਕੋਈ ਪਿੰਡ 'ਚ ਨਾ ਰੱਖੂਗਾ ਤਾਂ ਸ਼ਹਿਰ ਕੰਮ ਥੋੜੇ ਆ। ਇਸ ਕਰਕੇ ਮੇਰਾ ਵੀਰ ਸਾਰੇ ਜਾਣੇ ਤਕੜੇ ਹੋ ਕੇ ਇਸ ਭੈਣ ਨੂੰ ਇਨਸਾਫ ਦਵਾਈਏ ਤੇ ਐਸਐਚਓ ਸਾਹਿਬ ਨੂੰ ਮਿਲਦੇ ਆ, ਬਾਕੀ ਕਰ ਲੈਂਦੇ ਗੱਲ।
ਕੋਈ ਨਹੀਂ, ਕੋਈ ਨਹੀਂ।